ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਕਿ ਖਬਰ ਆ ਜਿਹੜੀ ਅੱਜ ਮੈਂ ਸੁਣਾਉਣ ਲੱਗਿਆ, ਬੜੇ ਧਿਆਨ ਦੇ ਨਾਲ ਸੁਣਨਾ, ਰੋਂਗਟੇ ਖੜੇ ਕਰਨ ਵਾਲੀ ਖਬਰ ਆ। ਤੇ ਉਸ ਆਗੂ ਤੇ ਇੱਕ ਜਾਨਲੇਵਾ ਹਮਲਾ ਹੋਇਆ। ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਨੁਮਾਇੰਦਾ ਜਿਹੜਾ ਮੁੱਖ ਬੁਲਾਰਾ ਹੈਗਾ, ਤਰਨਤਾਰਨ ਸਾਹਿਬ ਦੀ ਸੀਟ ਆ, ਤੁਹਾਨੂੰ ਸਭ ਨੂੰ ਪਤਾ ਹੈਗਾ, ਉਹਦੇ ਤਹਿਤ ਆਪਾਂ ਗੱਲਬਾਤ ਕਰਾਂਗੇ ਅੱਜ ਸਾਰੀ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਕਰਿਓ, ਕਿਵੇਂ ਕਿਸ ਨੇ ਕਾਰਾ ਕੀਤਾ, ਕਿਵੇਂ ਇਹ ਲੋਕ ਮਟਿਆਉਣ ਲੱਗੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਸ਼ਾਇਰ ਦੀਆਂ ਦੋ ਲਾਈਨਾਂ ਨੇ, ਉਹ ਕਹਿੰਦਾ, ਬੜਾ ਭਰਮ ਆ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਅਸੀਂ ਮਾਰ ਮਾਰ ਕਦੇ ਨਾ ਮੁੱਕਦੇ, ਐਡੀ ਵੱਡੀ ਲੰਬੀ ਆ ਸਾਡੀ ਕਤਾਰ ਲੋਕੋ। ਮੈਂ ਅੱਜ ਗੱਲ ਕਰਨ ਲੱਗਿਆ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦਾ ਇੱਕ ਨੌਜਵਾਨ ਆਗੂ, ਜਿਹੜਾ ਕਿ ਇੱਕ ਪੁਲਿਸ ਦੀ ਵਰਦੀ ਦੇ ਵਿੱਚ ਗੁੰਡਾ ਧਾਰੀ ਖੜਾ ਸੀ, ਤੇ ਸੁਖਦੇਵ ਸਿੰਘ ਕਾਦੀਆਂ ਨਾਮ ਦਾ ਨੌਜਵਾਨ, ਜਿਹੜਾ ਕਿ ਤਰਨਤਾਰਨ ਦੇ ਵਿੱਚ ਆ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਿਹਾ ਸੀ। ਅੰਮ੍ਰਿਤਸਰ ਤੋਂ ਬਟਾਲਾ ਰੋਡ ਤੇ ਆਪਣੇ ਘਰ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਇੱਕ ਗੁੰਡਾ ਧਾਰੀ, ਜਿਹੜਾ ਕਿ ਵਰਦੀ ਪਾਈ ਆ, ਕਿ ਅਸਲੀ ਆ ਜਾਂ ਨਕਲੀ ਆ, ਉਹ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹਦੇ ਵੱਲੋਂ ਹੱਥ ਦਿੱਤਾ ਗਿਆ ਤੇ ਗੱਡੀ ਰੋਕ ਲਈ ਆ ਤੇ ਉਹਦੇ ਉੱਤੇ ਇੱਕ ਪਦਾਰਥ ਸੁੱਟਿਆ ਗਿਆ ਨਸ਼ੀਲਾ ਤੇ ਪੈਟਰੋਲ ਬੰਬ ਸੁੱਟਿਆ ਗਿਆ ਤੇ ਗੱਡੀ ਨੂੰ ਝਟਪਟ ਵਿੱਚ ਅੱਗ ਲੱਗ ਜਾਂਦੀ ਆ। ਤਾਂ ਉਸ ਨੌਜਵਾਨ ਸੁਖਦੇਵ ਸਿੰਘ ਨੇ ਜਿਹੜਾ ਕਿ ਮਗਰਲੀ ਗੱਡੀ ਦਾ ਜਿਹੜਾ ਸ਼ੀਸ਼ਾ ਤੋੜ ਕੇ, ਬਾਰੀ ਖੋਲ੍ਹ ਕੇ ਜਿਹੜਾ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਦੱਸਿਆ ਜਾ ਰਿਹਾ ਕਿ ਸੁਖਦੇਵ ਸਿੰਘ ਦਾ ਜਿਹੜਾ ਸਰੀਰ ਆ 50% ਝੁਲਸਿਆ ਗਿਆ, ਜਿਸ ਨੂੰ ਕਿ DMC ਦੇ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਇੱਥੋਂ ਪਤਾ ਲੱਗਦਾ ਗਾ ਕਿ ਕਿਹੜੇ ਪਾਰਟੀਆਂ ਦੀ ਗੁੰਡਾਗਰਦੀ ਸਿਖਰਾਂ ਤੇ ਆ। ਕਿਹੜੀ ਪਾਰਟੀ ਕਹਿੰਦੀ ਸੀ ਸਾਮ ਦੰਡ ਭੇਦ, ਲੜਾਈ ਝਗੜਾ ਸਭ ਕੁਝ ਕਰਨਾ ਪੈ ਜੇ, ਅਸੀਂ ਚੋਣਾਂ ਜਿੱਤਣੀਆਂ ਨੇ। ਅੱਜ ਉਹ ਨਤੀਜੇ ਸਾਹਮਣੇ ਆਉਣ ਲੱਗ ਪਏ ਆ। ਇੱਕ ਨੌਜਵਾਨ, ਚੜ੍ਹਦੀ ਉਮਰ ਦਾ ਨੌਜਵਾਨ ਆ, ਇੱਥੇ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ, ਘਾਣ ਹੋ ਰਿਹਾ ਹੈਗਾ। ਅੱਜ ਚੋਣ ਕਮਿਸ਼ਨ ਕਿੱਥੇ ਆ? ਅੱਜ ਸਾਡਾ ਜਿਹੜਾ ਕਿ ਸੰਵਿਧਾਨ ਦਾ ਰੌਲਾ ਪਾਉਣ ਵਾਲੇ, ਸੰਵਿਧਾਨ ਦੀਆਂ ਸੌਹਾਂ ਖਾਣ ਵਾਲੇ ਖੁਦ ਸੰਵਿਧਾਨ ਦਾ ਜਿਹੜੀਆਂ ਧੱਜੀਆਂ ਉਡਾ ਰਹੇ ਆ। ਤੇ ਇੱਕ ਉਹ ਨੌਜਵਾਨ ਆ ਕਿ ਹਰ ਇੱਕ ਨੂੰ ਅਧਿਕਾਰ ਆ ਭਾਈ ਪਾਰਟੀ ਵਿੱਚ ਖੜਾ ਹੋਣਾ, ਤੇ ਇਹਨਾਂ ਨੂੰ ਡਰ ਬੜਾ ਸਤਾਇਆ ਹੋਇਆ ਸਾਰੀਆਂ ਪਾਰਟੀਆਂ ਨੂੰ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਤੋਂ, ਕਿ ਲੱਗਦਾ ਇਹਨਾਂ ਨੂੰ ਕਿ 2024 ਦੇ ਵਿੱਚ ਆ ਭਾਈ ਅਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਨੂੰ ਵੱਡੀ ਜਿੱਤ ਪ੍ਰਾਪਤ ਕੀਤੀ ਆ। ਇਸ ਵਾਰ ਫਿਰ ਤਰਨਤਾਰਨ ਵਾਲੇ ਲੋਕ ਆ ਤੇ ਸੰਗਤਾਂ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਅਤੇ ਸਮੁੱਚਾ ਸਿੱਖ ਪੰਥ ਵੱਲੋਂ ਖੜਾ ਕੀਤਾ ਉਮੀਦਵਾਰ ਆ, ਭਾਈ ਸੰਦੀਪ ਸਿੰਘ ਸੰਨੀ ਉਹ ਨੌਜਵਾਨ ਆ ਜਿਹਨੇ ਇੱਕ ਸੂਰੀ ਗੰਦ ਸਾਫ਼ ਕੀਤਾ ਤੇ ਦੂਸਰਾ ਉਹ ਦੁਸ਼ਟ ਹਜ਼ਾਰਾਂ ਨੌਜਵਾਨਾਂ ਦਾ ਕਾਤਲ ਸੂਬਾ ਸਰਹੰਦ ਦਾ ਜਿਹੜਾ ਅੰਤ ਕੀਤਾ। ਉਹਦਾ ਭਰਾ ਨੂੰ ਪਹਿਲਾਂ ਵੀ ਧਮਕੀਆਂ ਆ ਰਹੀਆਂ ਕਿ ਤੂੰ ਪਿੱਛੇ ਹਟ ਜਾ, ਤੇਰੀ ਗੋਲੀ ਮਾਰ ਦੇਵਾਂਗੇ। ਉਸ ਤੋਂ ਬਾਅਦ ਆਹ ਨਤੀਜਾ ਇੱਕ ਤੁਹਾਡੇ ਸਾਹਮਣੇ ਆ ਚੁੱਕਿਆ ਹੈਗਾ ਤੇ ਇੱਥੋਂ ਤੱਕ ਕਿਹਾ ਜਾ ਰਿਹਾ ਕਿ ਤੁਹਾਨੂੰ ਬੂਥਾਂ ਤੇ ਤੁਸੀਂ ਨਾ ਬੈਠੋ ਤੇ ਡਰਾਵੇ ਦਿੱਤੇ ਜਾ ਰਹੇ ਆ। ਤੁਹਾਨੂੰ ਮੈਂ ਪਹਿਲਾਂ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਦਾ ਬਿਆਨ ਸੁਣਾਉਣਾ, ਉਹ ਤੋਂ ਬਾਅਦ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਧਿਆਨ ਦੇ ਨਾਲ ਸੁਣ ਲੈਣਾ ਵੀਡੀਓ, ਆਪਣੇ ਕਮੈਂਟ ਜ਼ਰੂਰ ਕਰ ਲੈਣਾ। ਬੜਾ ਇੱਥੇ ਦੁਖਦਾਈ ਖਬਰ ਆ ਇਹ, ਬੜੀ ਇੱਕ ਰੌਂਗਟੇ ਖੜੇ ਕਰਨ ਵਾਲੀ ਜਿਹੜੀ ਖਬਰ ਆ ਕਿ ਇਹ ਗੁੰਡਾਗਰਦੀ ਆ, ਇਹ ਸਰੇਆਮ ਆ ਕਿ ਤੁਸੀਂ ਕਿੰਨੇ ਕੁ ਨੂੰ ਮੁਕਾਓਗੇ, ਕਿੰਨਾ ਕੁ ਨੂੰ ਮਾਰੋਗੇ। ਅੱਜ ਦੀਪ ਸਿੱਧੂ ਦਾ ਜਿਹੜਾ ਕਈਆਂ ਗੱਲਾਂ ਸੱਚ ਸਾਬਤ ਹੋ ਰਹੀਆਂ ਨੇ। ਪਹਿਲਾਂ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਦਾ ਬਿਆਨ ਸੁਣੋ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣ ਲਿਓ ਸਾਰੀ ਨੂੰ, ਕਿਉਂਕਿ ਇੱਕ ਕੌਮ ਦਾ ਮਸਲਾ ਗਾ।
ਦੇਵ ਸਿੰਘ ਤੇ ਜਾਨਲੇਵਾ ਹਮਲਾ ਹੋਇਆ ਹੈ। ਅੰਮ੍ਰਿਤਸਰ ਹਾਈਵੇ ਦੇਵ ਸਿੰਘ ਤੇ ਜਾਨਲੇਵਾ ਹਮਲਾ ਹੋਇਆ। ਅਸੀਂ ਦੀ ਜੋ ਮੰਗ ਰੱਖੀ ਜਾ ਰਹੀ ਹੈ।
ਕੱਲ੍ਹ ਉਹ ਸ਼ਾਮ ਨੂੰ 11, 10:30 ਵਜੇ ਤੋਂ ਬਾਅਦ 'ਚ ਇੱਥੋਂ ਚੱਲੇ ਆਪਣੇ ਘਰ ਜਾਣ ਵਾਸਤੇ ਕਾਦੀਆਂ, ਤੇ ਉਹ ਰਸਤੇ ਵਿੱਚ ਅੰਮ੍ਰਿਤਸਰ ਤੋਂ ਵੇਰਕਾ ਬਟਾਲਾ ਰੋਡ ਤੇ ਜਾਂਦਿਆਂ ਉੱਥੇ ਕਿਸੇ ਖਾਕੀ ਵਰਦੀਧਾਰੀ ਨੇ ਉਹਨੂੰ ਕਿਤੇ ਹੱਥ ਦਿੱਤਾ ਤੇ ਉਹ ਰੁਕਿਆ ਤੇ ਰੁਕਦਿਆਂ ਸਾਰ ਹੀ ਜਦੋਂ ਕੋਈ ਉਹਨਾਂ ਨਾਲ ਗੱਲਬਾਤ ਹੋਈ ਤੇ ਉਸੇ ਵੇਲੇ ਕੋਈ ਪਤਾ ਨਹੀਂ ਜਲਨਸ਼ੀਲ ਪਦਾਰਥ ਸੁੱਟਿਆ ਗਿਆ, ਕੀ ਕੀਤਾ ਗਿਆ ਤੇ ਉਹ ਇੱਕਦਮ ਬਲਾਸਟ ਹੋ ਕੇ ਤੇ ਗੱਡੀ ਨੂੰ ਅੱਗ ਲੱਗ ਗਈ। ਅੱਗ ਲੱਗ ਗਈ ਤੇ ਉਹ ਬੜੀ ਮੁਸ਼ਕਲ ਨਾਲ ਉਸ ਜਿਹੜੀ ਉਹਦੀ ਬਾਰੀ ਸੀ ਉਹ ਵੀ ਨਹੀਂ ਖੁੱਲੀ। ਉਹ ਪਿਛਲੀ ਬਾਰੀ ਥਾਣੀ ਬੜੀ ਮੁਸ਼ਕਲ ਨਾਲ ਨਿਕਲ ਕੇ ਤੇ ਉਹ ਕਾਫੀ ਝੁਲਸ ਚੁੱਕਾ ਸੀਗਾ। ਉਹ ਸਾਡਾ ਇੱਕ ਬੜਾ ਸਰਗਰਮ ਵਰਕਰ ਸੀਗਾ, ਸਰਗਰਮ ਆਗੂ ਸੀਗਾ ਸਾਡੀ ਪਾਰਟੀ ਦਾ। ਤੇ ਸਾਨੂੰ ਇਹ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਸਾਡੇ ਵਿਰੋਧੀ ਸਰਕਾਰ ਵੱਲੋਂ ਜਾਂ ਸਾਡੇ ਵਿਰੋਧੀ ਜਿਹੜੇ ਉਮੀਦਵਾਰ ਆ ਉਹਨਾਂ ਵੱਲੋਂ ਕੋਈ ਇਹੋ ਜਿਹਾ ਕਾਰਾ ਲੱਗਦਾ ਕਿ ਕੀਤਾ ਹੋ ਸਕਦਾ। ਇਹ ਵੈਸੇ ਤਾਂ ਜਾਂਚ ਦਾ ਵਿਸ਼ਾ, ਅਸੀਂ ਸਰਕਾਰ ਨੂੰ ਵੀ ਕਹਿੰਦੇ ਕਿ ਇਹਦੀ ਨਿਰਪੱਖ ਜਾਂਚ ਜਿਹੜੀ ਆ ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਕੋਸ਼ਿਸ਼ ਕਰਨ ਤੇ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਬਾਪੂ ਤਰਸੇਮ ਸਿੰਘ ਜੀ, ਇਹ ਸਰਕਾਰਾਂ ਨਹੀਂ ਕਦੇ ਜਾਂਚ ਕਰਾਉਂਦੀਆਂ। ਸਰਕਾਰਾਂ ਨੇ ਜਿਹੜਾ ਕਤਲ ਕਰਵਾਏ ਨੇ ਪਹਿਲਾਂ ਭਾਈ ਦੀਪ ਸਿੰਘ ਸਿੱਧੂ, ਸਰਕਾਰਾਂ ਤੋਂ ਕੀ ਤੁਸੀਂ ਮੰਗ ਰੱਖਦੇ ਹੋ, ਕੀ ਤੁਸੀਂ ਆਸ ਰੱਖਦੇ ਹੋ? ਕਿਹੜੀਆਂ ਸਰਕਾਰਾਂ ਤੁਹਾਨੂੰ ਇਨਸਾਫ ਦੇਣਗੀਆਂ? ਉਹ ਸਰਕਾਰਾਂ ਕਿ ਜਿਹੜੀਆਂ ਤੁਹਾਡੇ ਪੁੱਤ ਨੂੰ ਜਿਹੜਾ ਕਿ 3.5 ਸਾਲ ਤੋਂ ਬੰਦੀ ਬਣਾਇਆ ਹੋਇਆ NSA ਲਗਾ ਕੇ, ਇਹਦੀ CBI inquiry ਦੀ ਮੰਗ ਕਰੋ। CBI inquiry ਆ ਜਿਹੜੀ ਉਹ ਕਰੂਗੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਤੇ ਉਹ ਕਿਸੇ ਦੇ ਨਾਲ ਲਿਹਾਜ਼ ਨਹੀਂ ਕਰਦੀ ਕਿਸੇ ਦੀ ਸਰਕਾਰ ਆ। ਤੁਸੀਂ ਜਿਹੜੀ ਕਿ ਆਰਮੀ ਬੁਲਾਓ, ਸੈਂਟਰ ਤੋਂ ਮੰਗ ਕਰੋ ਤੁਸੀਂ ਨਾ ਇਹ ਸੋਚੋ ਕਿ ਸਭ ਕੁਝ ਠੀਕ ਆ, ਇੱਥੇ ਸਭ ਕੁਝ ਠੀਕ ਨਹੀਂ, ਬੜਾ ਕੁਝ ਹੋਣ ਵਾਲਾ ਗਾ। ਅਜੇ 4-5 ਦਿਨ ਪਏ ਆ। ਅੱਜ 8 ਨਵੰਬਰ ਹੋਇਆ ਗਿਆ, 11 ਨਵੰਬਰ ਨੂੰ ਵੋਟਾਂ ਪੈਣੀਆਂ ਨੇ, ਬੜਾ ਕੁਝ ਹੋਣ ਵਾਲਾ ਗਾ। ਇਹ ਡਰਾਵੇ ਦਿੱਤੇ ਜਾ ਰਹੇ ਆ ਨੌਜਵਾਨਾਂ ਨੂੰ ਕਿ ਤੁਸੀਂ ਬੂਥਾਂ ਤੇ ਨਾ ਬੈਠੋ। ਤੇ ਅੱਜ ਜਿਹੜਾ ਇਹ ਹਾਲ ਆ ਪੰਜਾਬ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਹਿੰਦੀ ਆ ਜੀ ਅਸੀਂ ਨਿਰਪੱਖ ਆ, ਅਸੀਂ ਚੋਣ ਨਿਰਪੱਖ ਕਰਾਵਾਂਗੇ। ਅਰਵਿੰਦ ਕੇਜਰੀਵਾਲ ਦਾ ਬਿਆਨ ਤੁਸੀਂ ਸੁਣ ਲਿਆ ਕਿ ਅੱਜ ਉਹਨੂੰ 47 ਕਿ ਜਿਹੜਾ ਕਿ 4 ਸਾਲਾਂ ਬਾਅਦ ਆ ਕਿ ਯਾਦ ਆ ਗਿਆ ਕਿ ਗੈਂਗਸਟਰ ਨੇ, ਤੇ ਗੈਂਗਸਟਰ 7 ਦਿਨਾਂ ਦੇ ਵਿੱਚ ਅਖੇ ਜੀ ਛੱਡ ਕੇ ਭਾਜੋ ਤਰਨਤਾਰਨ ਤੇ ਪੰਜਾਬ। 4 ਸਾਲਾਂ ਬਾਅਦ ਕਿੱਥੇ ਸੀ 4 ਸਾਲਾਂ ਤੇ ਪਹਿਲਾਂ ਤੂੰ? ਤੇ ਅਰਵਿੰਦ ਕੇਜਰੀਵਾਲ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਆ, ਤੁਸੀਂ ਕਿਹਾ ਕਿ ਮੇਰੀ ਅਰਵਿੰਦ ਕੇਜਰੀਵਾਲ ਦੀ ਗਾਰੰਟੀ ਹੁੰਦੀ ਆ, ਮੈਂ ਪੂਰੀ ਕਰਦਾ। ਤੂੰ ਕਿਹਾ ਸੀ ਕਿ ਮੈਂ 24 ਘੰਟਿਆਂ ਦੇ ਵਿੱਚ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ, ਉਹਨਾਂ ਨੂੰ ਮੈਂ ਫਾਹੇ ਲਾ ਦੂੰ, ਫਾਹੇ ਟੰਗ ਦੂੰ। 4 ਸਾਲ ਹੋ ਗਏ, 24 ਘੰਟਿਆਂ ਦੀ ਗੱਲ ਕੀਤੀ ਸੀ। ਤੁਹਾਡੀ ਕਿਤੇ ਚੁਟਕੀ ਦੇ ਨਾਲ ਕਹਿ ਦਿੰਦੀ ਅਸੀਂ MSP ਦੇ ਦਾਂਗੇ। ਗੁੰਡਾਗਰਦੀ ਅੱਜ ਸਿਖਰਾਂ ਤੇ ਆ ਪੰਜਾਬ ਦੇ ਵਿੱਚ ਆ, ਹਰ ਗਲੀ ਹਰ ਮੋੜ ਦੇ ਉੱਪਰ ਆ। ਨਾ ਨਸ਼ਾ ਬੰਦ ਹੋ ਰਿਹਾ ਤੇ ਨਾ ਗੋਲੀਆਂ ਬੰਦ ਹੋ ਰਹੀਆਂ ਨੇ, ਨਾ ਨੌਜਵਾਨਾਂ ਦੇ ਕਾਤਲ ਆ ਜਿਹੜੇ ਲਗਾਤਾਰ ਹੋ ਰਹੇ ਆ। ਇਹਨਾਂ ਨੂੰ ਆਪਣਾ ਜਿਹੜਾ ਕਿ ਭਵਿੱਖ ਆ, ਇਹਨਾਂ ਨੂੰ ਲੱਗਦਾ ਕਿ ਸਾਡੀ ਹੁਣ ਬੇੜੀ ਡੁੱਬਣ ਵਾਲੀ ਆ। ਸੰਤ ਭਿੰਡਰਾਂ ਵਾਲੇ ਇੱਕ ਸ਼ਬਦ ਗਾਇਨ ਕਰਿਆ ਕਰਦੇ ਸਨ ਕਿ ਪੰਛੀ ਕੱਲਾ, ਇਹਦੇ ਮਗਰ ਸ਼ਿਕਾਰੀ ਬਹੁਤੇ। ਉਹ ਗੱਲ ਅੱਜ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਹੋ ਰਹੀ ਆ। ਅੱਜ ਕੀ ਅਕਾਲੀ, ਕੀ ਕਾਂਗਰਸੀ, ਕੀ ਦੂਜਾ, ਕੀ ਤੀਜਾ, ਕੀ ਆਮ ਆਦਮੀ ਪਾਰਟੀ ਨੇ ਜਿਹੜਾ ਇੱਕ ਉਹ ਮਗਰ ਪਏ ਹੋਏ ਆ ਨੌਜਵਾਨ ਦੇ, ਕੀ ਤੁਹਾਡੇ ਤੋਂ ਖੋਹ ਲਿਆ, ਕੀ ਕਰ ਲਿਆ? ਸਿਰਫ ਉਹਦਾ ਕਸੂਰ ਇੰਨਾ ਸੀ ਕਿ ਉਹ ਵੋਟਾਂ ਦੇ ਵਿੱਚ ਖੜਾ ਹੋ ਗਿਆ। ਫਿਰ ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਜੀ ਇੱਥੇ ਲੋਕਤੰਤਰ ਹੈ, ਇੱਥੇ ਸੰਵਿਧਾਨ ਹੈ, ਇੱਥੇ ਫਲਾਨਾ, ਇੱਥੇ ਧਮਿੱਕੜਾ ਆ, ਪਰ ਤੁਸੀਂ ਸਾਰਿਆਂ ਦੇ ਧੱਜੀਆਂ ਤੁਸੀਂ ਆਪ ਉਡਾ ਰਹੇ ਹੋ। ਤੁਸੀਂ ਵਰਦੀਆਂ ਪਾ ਕੇ, ਸਹੁੰਆਂ ਖਾ ਕੇ ਜਿਹੜਾ ਉਹਦਾ ਸੰਵਿਧਾਨ ਦੀ ਜਿਹੜਾ ਉਲੰਘਣਾ ਕਰ ਰਹੇ ਹੋ। ਅੱਜ ਜਿਹੜੇ ਹਮਲੇ ਹੋ ਰਹੇ ਆ, ਇਹ ਬੜੇ ਜਾਣਬੁੱਝ ਕੇ ਕੀਤੇ ਜਾ ਰਹੇ ਆ। ਅੱਜ ਇਹ ਨੌਜਵਾਨ, ਚੜ੍ਹਦੀ ਉਮਰ ਦਾ ਨੌਜਵਾਨ ਆ, ਦਗਦਾ ਕਰਦਾ ਚਿਹਰਾ ਜਿਹੜਾ ਤੁਸੀਂ ਮਿੱਟੀ ਦੇ ਵਿੱਚ ਮਿਲਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਪਰ ਤੁਸੀਂ ਲੋਕ ਅੱਜ ਤਰਨਤਾਰਨ ਦੇ ਵਾਸੀਓ, ਤੁਸੀਂ ਇਹ ਸਮਝ ਲਓ ਕਿ ਲੋਕ ਇਹ ਕਿੱਥੋਂ ਤੱਕ ਗਿਰ ਸਕਦੇ ਆ, ਕਿੱਥੋਂ ਤੱਕ ਗਿਰ ਸਕਦੇ ਆ ਇਹ ਲੋਕ। ਆਉਣ ਵਾਲਾ ਪੰਜਾਬ ਦਾ ਮਾਹੌਲ ਆ ਜਿਹੜਾ ਦਿਨੋਂ ਦਿਨ ਖਰਾਬ ਹੋ ਰਿਹਾ ਹੈਗਾ। ਆਉਣ ਵਾਲੇ 27 ਤੱਕ ਜਿਹੜਾ ਕੀ ਹਾਲ ਬਣੂਗਾ ਜੇ ਪੰਜਾਬ ਦਾ, ਜੇਕਰ ਤੁਸੀਂ ਇਹਨਾਂ ਗੁੰਡਿਆਂ ਧਾਰੀਆਂ ਨੂੰ ਜਿਤਾ ਦਿੱਤਾ। ਤੇ ਫਿਰ ਤੁਸੀਂ ਕਹਿੰਦੇ ਹੋ ਕਿ ਇਹਨਾਂ ਨੂੰ ਗੁੰਡੇ ਨਾ ਕਹੋ ਤਾਂ ਹੋਰ ਰਾਖਸ਼ ਕਹੀਏ, ਤਾਂ ਹੋਰ ਫਿਰ ਕੀ ਕਹੀਏ? ਸਾਡੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ, ਸੱਚੇ ਪਾਤਸ਼ਾਹ ਨੇ ਸਾਨੂੰ ਉਪਦੇਸ਼ ਦਿੱਤਾ ਕਿ ਸੱਚ ਨੂੰ ਸੱਚ ਕਹੋ।
ਤੇ ਅਸੀਂ ਸੱਚ ਦੇ ਰਾਹ ਤੇ ਚੱਲਦੇ ਆ। ਇਹ ਸਾਨੂੰ ਨਹੀਂ ਪਤਾ ਕਿ ਸਾਡੇ ਵੀ ਜਿਹੜਾ ਇਹ ਗੋਲੀ ਵੱਜ ਸਕਦੀ ਆ, ਸਾਡੇ ਤੇ ਵੀ ਹਮਲੇ ਹੋ ਸਕਦੇ ਆ, ਕਿਉਂਕਿ ਅਸੀਂ ਗੱਲ ਰੱਖਦੇ ਆ, ਅਸੀਂ ਉਹਦੀ ਗੱਲ ਕਰਦੇ ਆ ਜਿਹੜਾ ਬੰਦਾ ਹੱਕ ਸੱਚ ਨਾਲ ਖੜਾ ਹੈਗਾ। ਪਰ ਇੱਥੇ ਲੋਕਾਂ ਦਾ ਜਿਹੜਾ ਬੜਾ ਜ਼ੋਰ ਲੱਗਿਆ ਹੋਇਆਗਾ ਦਬਾਉਣ ਵਾਸਤੇ, ਕਿਤੇ ਪੇਜ ਬੰਦ ਕਰਾਏ ਜਾਂਦੇ ਆ, ਕਿਤੇ ਕੁਝ ਕੀਤਾ ਜਾਂਦਾ, ਕਿਤੇ ਕੁਝ ਕੀਤਾ ਜਾਂਦਾ। ਤੇ ਇਹ ਬੜੀ ਖਬਰ ਆ, ਬੜੀ ਦਿਲਚਸਪ ਖਬਰ ਆ, ਇਹਨੂੰ ਜਿਹੜਾ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਤੇ ਵੀਡੀਓ ਜਿਹੜਾ ਇਹ ਕਿਸ ਨੇ ਹਮਲਾ ਕੀਤਾ, ਕਿਹਦੀ ਇਹ ਜਿਹੜਾ ਕਿਹਦੀ ਗੁੰਡਾਗਰਦੀ ਹੈ, ਇਹ ਵੀ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।